ਜੇ ਬੰਦੇ ਨੂੰ ਗਲਤੀ ਦਾ ਅਹਿਸਾਸ ਹੈ ਤਾਂ ਹੀ ਅਗਲਾ ਸੁਧਾਰ ਕਰ ਸਕਦਾ। ਸਿਆਸਤ 'ਚ ਕੀ ਹੋਣਾ ਕੀ ਨਹੀਂ ਹੋਣਾ ਅੱਜ ਤਾਂ ਨਹੀਂ ਕੁਝ ਕਿਹਾ ਜਾ ਸਕਦਾ, ਪਰ ਕੁਝ ਇੰਪੋਸੀਬਲ ਵੀ ਕੁਝ ਨਹੀਂ ਹੈ। ਅਕਾਲੀ ਦਲ ਦਾ ਕਮਜ਼ੋਰ ਹੋਣਾ ਪੰਜਾਬ ਲਈ ਖਤਰਨਾਕ ਹੈ। ਅਕਾਲੀ ਦਲ ਜਿਹੜੀ ਹੈ ਉਹੀ ਪੰਜਾਬ ਦੀ ਮਾਂ ਪਾਰਟੀ ਹੈ। ਇਹ ਗੱਲ ਮੰਨਦੇ ਆ ਵੀ ਜਿਹੜਾ ਉਹਨਾਂ ਨੂੰ ਪਹਿਲਾਂ ਇਹ ਮਾਫੀ ਮੰਗਣੀ ਚਾਹੀਦੀ ਸੀ, ਅਸੀਂ ਪਹਿਲਾਂ ਵੀ ਕਹਿ ਰਹੇ ਸੀ, ਚਲੋ ਉਹਨਾਂ ਨੇ ਮੰਗੀ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਜੇ ਬੰਦੇ ਨੂੰ ਗਲਤੀ ਦਾ ਅਹਿਸਾਸ ਹੈ ਤਾਂ ਹੀ ਅਗਲਾ ਸੁਧਾਰ ਕਰ ਸਕਦਾ। ਸੋ ਜੇ ਉਹਨਾਂ ਨੂੰ ਅਹਿਸਾਸ ਹੋਇਆ ਸ਼ਾਇਦ ਉਸ ਚੀਜ਼ ਵਿੱਚ ਸੁਧਾਰ ਵੀ ਕਰਨਗੇ। ਤੇ ਬਾਕੀ ਇਸ ਚੀਜ਼ ਬਾਰੇ ਸਾਡੀ ਪਾਰਟੀ ਮੀਟਿੰਗ ਰੱਖੀ ਹੈ 23 ਤਰੀਕ ਨੂੰ, ਉਹਦੇ ਵਿੱਚ ਅੱਗੇ ਭਵਿੱਖ ਵਾਸਤੇ ਵਿਚਾਰ ਚਰਚਾ ਕਰਾਂਗੇ।
ਪਹੁੰਚ ਹੋ ਰਹੀ ਹੈ ਤੁਹਾਡੇ ਤੱਕ ਕੋਈ ਗੱਲਬਾਤ ਹੋਈ ਹੈ?
ਦੇਖੋ, ਪਹੁੰਚ ਹੋਈ ਹੈ, ਅਕਾਲੀ ਦਲ ਦੇ ਕੁਝ ਲੀਡਰ ਸਾਹਿਬਾਨ ਨੇ ਢੀਂਡਸਾ ਸਾਹਿਬ ਨੂੰ ਵੀ ਮਿਲੇ ਨੇ। ਸੋ ਅਸੀਂ ਵੀ ਉਹਨਾਂ ਨੂੰ ਕਿਹਾ ਵੀ ਅਸੀਂ ਪਾਰਟੀ ਦੀ ਮੀਟਿੰਗ ਸੱਦਾਂਗੇ, ਉਹਦੇ ਵਿੱਚ ਵਿਚਾਰ ਕਰਾਂਗੇ। ਸਰ,
ਲੱਗਦਾ ਕਿ ਪੁਰਾਣਾ ਗੱਠਜੋੜ ਮਤਲਬ ਕਿ ਨਾਲ ਜਿਹੜਾ ਹੈਗਾ ਸੀ ਨਾਲ ਮਿਲ ਸਕਦੇ ਹੋ ਕਦੇ ਭਾਜਪਾ ਨਾਲ? ਤੁਸੀਂ ਭਾਜਪਾ ਦਾ ਵੀ ਹਿੱਸਾ ਰਹੇ ਹੋ ਹੁਣ।
ਦੇਖੋ, ਸਿਆਸਤ 'ਚ ਕੀ ਹੋਣਾ ਕੀ ਨਹੀਂ ਹੋਣਾ ਅੱਜ ਤਾਂ ਨਹੀਂ ਕੁਝ ਕਿਹਾ ਜਾ ਸਕਦਾ, ਪਰ ਕੁਝ ਇੰਪੋਸੀਬਲ ਵੀ ਕੁਝ ਨਹੀਂ ਹੈ। ਸੋ ਅਸੀਂ ਦੇਖੋ ਇੱਕ ਚੀਜ਼ ਤਾਂ ਸਾਰੀ ਚਾਹੁੰਦੇ ਹਾਂ, ਪੰਜਾਬ ਦਾ ਹਰ ਨਾਗਰਿਕ ਵੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਅਕਾਲੀ ਦਲ ਦਾ ਕਮਜ਼ੋਰ ਹੋਣਾ ਪੰਜਾਬ ਲਈ ਖਤਰਨਾਕ ਹੈ, ਘਾਤਕ ਹੈ, ਕਿਉਂਕਿ ਪੰਜਾਬ ਦੀ ਆਪਦੀ ਪਾਰਟੀ ਹੈ। ਠੀਕ ਹੈ, ਲੀਡਰਸ਼ਿਪ ਤੋਂ ਲੋਕਾਂ ਦੀਆਂ ਨਾਰਾਜ਼ਗੀਆਂ ਹੋ ਸਕਦੀਆਂ ਨੇ, ਪਰ ਕੋਈ ਕਮੀਆਂ ਵੀ ਹੋ ਸਕਦੀਆਂ ਨੇ, ਪਰ ਫਿਰ ਵੀ ਅਕਾਲੀ ਦਲ ਜਿਹੜੀ ਹੈ ਉਹੀ ਪੰਜਾਬ ਦੀ ਮਾਂ ਪਾਰਟੀ ਹੈ। ਤੇ ਜਿਹੜਾ ਸਾਡੀ ਪਾਰਟੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਹੀ ਹੈ ਸੰਯੁਕਤ, ਅਸੀਂ ਵੀ ਉਹੀ ਸਿਧਾਂਤਾਂ ਤੇ ਚੱਲ ਰਹੇ ਹਾਂ। ਇਹ ਗੱਲ ਮੰਨਦੇ ਹਾਂ ਵੀ ਜਿਹੜਾ ਉਹਨਾਂ ਨੂੰ ਪਹਿਲਾਂ ਇਹ ਮਾਫੀ ਮੰਗਣੀ ਚਾਹੀਦੀ ਸੀ, ਅਸੀਂ ਪਹਿਲਾਂ ਵੀ ਕਹਿ ਰਹੇ ਸੀ, ਚਲੋ ਉਹਨਾਂ ਨੇ ਮੰਗੀ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਜੇ ਬੰਦੇ ਨੂੰ ਗਲਤੀ ਦਾ ਅਹਿਸਾਸ ਹੈ ਤਾਂ ਹੀ ਅਗਲਾ ਸੁਧਾਰ ਕਰ ਸਕਦਾ। ਸੋ ਜੇ ਉਹਨਾਂ ਨੂੰ ਅਹਿਸਾਸ ਹੋਇਆ ਸ਼ਾਇਦ ਉਸ ਚੀਜ਼ ਵਿੱਚ ਸੁਧਾਰ ਵੀ ਕਰਨਗੇ। ਤੇ ਬਾਕੀ ਇਸ ਚੀਜ਼ ਬਾਰੇ ਸਾਡੀ ਪਾਰਟੀ ਮੀਟਿੰਗ ਰੱਖੀ ਹੈ 23 ਤਰੀਕ ਨੂੰ, ਉਹਦੇ ਵਿੱਚ ਅੱਗੇ ਭਵਿੱਖ ਵਾਸਤੇ ਵਿਚਾਰ ਚਰਚਾ ਕਰਾਂਗੇ।
ਪਹੁੰਚ ਹੋ ਰਹੀ ਹੈ ਤੁਹਾਡੇ ਤੱਕ ਕੋਈ ਗੱਲਬਾਤ ਹੋਈ ਹੈ?
ਦੇਖੋ, ਪਹੁੰਚ ਹੋਈ ਹੈ, ਅਕਾਲੀ ਦਲ ਦੇ ਕੁਝ ਲੀਡਰ ਸਾਹਿਬਾਨ ਨੇ ਢੀਂਡਸਾ ਸਾਹਿਬ ਨੂੰ ਵੀ ਮਿਲੇ ਨੇ। ਸੋ ਅਸੀਂ ਵੀ ਉਹਨਾਂ ਨੂੰ ਕਿਹਾ ਵੀ ਅਸੀਂ ਪਾਰਟੀ ਦੀ ਮੀਟਿੰਗ ਸੱਦਾਂਗੇ, ਉਹਦੇ ਵਿੱਚ ਵਿਚਾਰ ਕਰਾਂਗੇ। ਸਰ,
ਲੱਗਦਾ ਕਿ ਪੁਰਾਣਾ ਗੱਠਜੋੜ ਮਤਲਬ ਕਿ ਨਾਲ ਜਿਹੜਾ ਹੈਗਾ ਸੀ ਨਾਲ ਮਿਲ ਸਕਦੇ ਹੋ ਕਦੇ ਭਾਜਪਾ ਨਾਲ? ਤੁਸੀਂ ਭਾਜਪਾ ਦਾ ਵੀ ਹਿੱਸਾ ਰਹੇ ਹੋ ਹੁਣ।
ਦੇਖੋ, ਸਿਆਸਤ 'ਚ ਕੀ ਹੋਣਾ ਕੀ ਨਹੀਂ ਹੋਣਾ ਅੱਜ ਤਾਂ ਨਹੀਂ ਕੁਝ ਕਿਹਾ ਜਾ ਸਕਦਾ, ਪਰ ਕੁਝ ਇੰਪੋਸੀਬਲ ਵੀ ਕੁਝ ਨਹੀਂ ਹੈ। ਸੋ ਅਸੀਂ ਦੇਖੋ ਇੱਕ ਚੀਜ਼ ਤਾਂ ਸਾਰੀ ਚਾਹੁੰਦੇ ਹਾਂ, ਪੰਜਾਬ ਦਾ ਹਰ ਨਾਗਰਿਕ ਵੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਅਕਾਲੀ ਦਲ ਦਾ ਕਮਜ਼ੋਰ ਹੋਣਾ ਪੰਜਾਬ ਲਈ ਖਤਰਨਾਕ ਹੈ, ਘਾਤਕ ਹੈ, ਕਿਉਂਕਿ ਪੰਜਾਬ ਦੀ ਆਪਦੀ ਪਾਰਟੀ ਹੈ। ਠੀਕ ਹੈ, ਲੀਡਰਸ਼ਿਪ ਤੋਂ ਲੋਕਾਂ ਦੀਆਂ ਨਾਰਾਜ਼ਗੀਆਂ ਹੋ ਸਕਦੀਆਂ ਨੇ, ਪਰ ਕੋਈ ਕਮੀਆਂ ਵੀ ਹੋ ਸਕਦੀਆਂ ਨੇ, ਪਰ ਫਿਰ ਵੀ ਅਕਾਲੀ ਦਲ ਜਿਹੜੀ ਹੈ ਉਹੀ ਪੰਜਾਬ ਦੀ ਮਾਂ ਪਾਰਟੀ ਹੈ। ਤੇ ਜਿਹੜਾ ਸਾਡੀ ਪਾਰਟੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਹੀ ਹੈ ਸੰਯੁਕਤ, ਅਸੀਂ ਵੀ ਉਹੀ ਸਿਧਾਂਤਾਂ ਤੇ ਚੱਲ ਰਹੇ ਹਾਂ। ਸਿਆਸਤ 'ਚ ਕੀ ਹੋਣਾ ਕੀ ਨਹੀਂ ਹੋਣਾ, ਅੱਜ ਤਾਂ ਨਹੀਂ ਕੁਝ ਕਿਹਾ ਜਾ ਸਕਦਾ, ਪਰ ਕੁਝ ਇੰਪੋਸੀਬਲ ਵੀ ਕੁਝ ਨਹੀਂ ਹੈ। ਸੋ ਅਸੀਂ ਦੇਖੋ ਇੱਕ ਚੀਜ਼ ਤਾਂ ਸਾਰੀ ਚਾਹੁੰਦੇ ਹਾਂ ਪੰਜਾਬ ਦਾ ਹਰ ਨਾਗਰਿਕ ਵੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਅਕਾਲੀ ਦਲ ਦਾ ਕਮਜ਼ੋਰ ਹੋਣਾ ਪੰਜਾਬ ਲਈ ਖਤਰਨਾਕ ਹੈ, ਘਾਤਕ ਹੈ, ਕਿਉਂਕਿ ਪੰਜਾਬ ਦੀ ਆਪਦੀ ਪਾਰਟੀ ਹੈ। ਠੀਕ ਹੈ, ਲੀਡਰਸ਼ਿਪ ਤੋਂ ਲੋਕਾਂ ਦੀਆਂ ਨਾਰਾਜ਼ਗੀਆਂ ਹੋ ਸਕਦੀਆਂ ਨੇ, ਪਰ ਕੋਈ ਕਮੀਆਂ ਵੀ ਹੋ ਸਕਦੀਆਂ ਨੇ, ਪਰ ਫਿਰ ਵੀ ਅਕਾਲੀ ਦਲ ਜਿਹੜੀ ਹੈ ਉਹੀ ਪੰਜਾਬ ਦੀ ਮਾਂ ਪਾਰਟੀ ਹੈ ਤੇ ਜਿਹੜਾ ਸਾਡੀ ਪਾਰਟੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਹੀ ਹੈ ਸੰਯੁਕਤ, ਅਸੀਂ ਵੀ ਉਹੀ ਸਿਧਾਂਤਾਂ ਤੇ ਚੱਲ ਰਹੇ ਹਾਂ।